ਪੁਰਾਣੇ ਰੀਤੀ ਰਿਵਾਜਾਂ ਦੇ ਅਨੁਸਾਰ ਬੀਬੀ ਅਮਰਜੀਤ ਕੌਰ ਜੀ ਦੇ ਰਹਿਨੁਮਾਈ ਹੇਠ ਪਿੰਡ ਪੰਜ ਗਰਾਈਂ, ਜਿਲਾ faridkot ਦੇ ਪਿੰਡ ਵਾਸੀ ਬੀਬੀਆਂ ਵੱਲੋਂ ਮੀਂਹ ਨਾ ਪੈਣ ਕਰਕੇ ਗੁੱਡੀ ਸਾੜੀ ਗਈ। ਗੁੱਡੀ ਫੂਕਣ ਦੀ ਰਸਮ ਹਾੜ ਅਤੇ ਸਾਉਣ ਦੇ ਮਹੀਨਿਆਂ ਵਿੱਚ ਕੀਤੀ ਜਾਂਦੀ ਹੈ। ਇਹ ਮੰਨਿਆ ਗਿਆ ਕਿ ਜਦੋਂ ਮੀਂਹ ਨਾ ਪਵੇ ਤੇ ਫਸਲਾਂ ਤੇ ਜੀਵ ਜੰਤੂ ਗਰਮੀ ਨਾਲ ਮਰ ਰਹੇ ਹੋਣ ਤਾਂ ਗੁੱਡੀ ਫੂਕਣ ਨਾਲ ਮੀਂਹ ਪੈ ਜਾਂਦਾ ਹੈ। ਇਸ ਕਰਮ ਕਾਂਡ ਨੂੰ ਗੁੱਡਾ ਸਾੜਨਾ ਜਾਂ ਗੁੱਡਾ ਫੂਕਣਾ ਕਿਹਾ ਜਾਂਦਾ ਹੈ। ਇਸ ਕਰਮ ਕਾਂਡ ਦੇ ਪਿੱਛੇ ਇਹ ਵਿਚਾਰ ਹੈ ਕਿ ਦੇਵਤੇ ਜਦੋਂ ਇਹ ਦੇਖਣਗੇ ਕਿ ਔੜ ਕਾਰਨ ਬੱਚਿਆਂ ਨੂੰ ਖੇਡਾਂ ਖੇਡਣੀਆਂ ਵੀ ਭੁੱਲ ਗਈਆਂ ਹਨ ਤਾਂ ਉਹ ਤਰਸ ਖਾ ਕੇ ਮੀਂਹ ਵਹਾਉਣਗੇ। ਗੁੱਡੀ ਫੂਕਣਾ ਇੱਕ ਛੋਟੀ ਜਿਹੀ ਰਸਮ ਹੈ। ਪਹਿਲਾਂ ਆਪਣੇ ਵਿਹੜੇ ਜਾਂ ਆਲੇ ਦੁਆਲੇ ਦੇ ਘਰਾਂ ਵਿੱਚੋਂ ਗੁੜ, ਆਟਾ, ਤੇਲ ਤੇ ਚੌਲ ਆਦਿ ਪਦਾਰਥ ਇਕੱਠੇ ਕੀਤੇ ਜਾਂਦੇ ਹਨ। ਇਸ ਤੋਂ ਬਾਅਦ ਇਸ ਪਦਾਰਥ ਦੀਆਂ ਮਿੱਠੀਆਂ ਰੋਟੀਆਂ ਜਾਂ ਗੁਲਗੁਲੇ ਪਕਾਏ ਜਾਂਦੇ ਹਨ। ਫਿਰ ਘਰਾਂ ਦੀਆਂ ਕੁੜੀਆਂ, ਔਰਤਾਂ ਤੇ ਬੱਚੇ ਇੱਕ ਸਾਂਝੇ ਜਿਹੇ ਘਰ ਵਿੱਚ ਇਕੱਠੇ ਹੋ ਕੇ ਇੱਕ ਦੋ ਕੁ ਫੁੱਟ ਦੀ ਗੁੱਡੀ ਤਿਆਰ ਕਰਦੇ ਹਨ। ਇਹ ਗੁੱਡੀ ਕੱਪੜਿਆਂ ਦੀ ਬਣਾਈ ਜਾਂਦੀ ਹੈ। ਫਿਰ ਬੱਚਿਆਂ ਵੱਲੋਂ ਇੱਕ ਛੋਟੀ ਜਿਹੀ ਸੀੜ੍ਹੀ ਵੀ ਤਿਆਰ ਕੀਤੀ ਜਾਂਦੀ ਹੈ। ਤਿਆਰ ਕੀਤੀ ਹੋਈ ਗੁੱਡੀ ਨੂੰ ਫਿਰ ਸੀੜ੍ਹੀ ਉੱਪਰ ਪਾਇਆ ਜਾਂਦਾ ਹੈ। ਇਸ ਤੋਂ ਬਾਅਦ ਚਾਰ ਛੋਟੇ ਮੁੰਡੇ ਲੱਗ ਕੇ ਉਹ ਸੀੜ੍ਹੀ ਨੂੰ ਚੁੱਕ ਕੇ ਪਿੰਡ ਦੇ ਕਲਰਾਂ ਵਿੱਚ ਲਾਉਂਦੇ ਹਨ। ਪਿੱਛੇ ਕੁੜੀਆਂ ਤੇ ਔਰਤਾਂ ਜਿਵੇਂ ਆਮ ਸਾਧਾਰਨ ਬੰਦੇ ਦੀ ਮੌਤ ਤੇ ਵੈਣ, ਕੀਰਨੇ ਤੇ ਦੁਹੱਥੜ ਪੁੱਟਦੀਆਂ ਹਨ, ਉਸੇ ਤਰ੍ਹਾਂ ਹੀ ਗੁੱਡੀ ਦੇ ਮਗਰ ਵੈਣ ਪਾਉਂਦੀਆਂ ਜਾਂਦੀਆਂ ਹਨ।
ਗੁੰਡਾ ਹਾਂ ਗੁੰਡਾ ਹੀ ਕਹੀ।
waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਅੱਜ ਅਸੀਂ ਪਿੰਡ ਪੰਜ ਗਰਾਈਂ ਕਲਾਂ ਵਿਖੇ ਜੋ ਕੁਦਰਤ ਦੀ ਕਰੋਪੀ, ਕਿਉਂਕਿ faridkot ਜ਼ਿਲ੍ਹੇ ਵਿੱਚ ਹੁਣ ਤੱਕ ਕੋਈ ਮੀਂਹ ਨਹੀਂ ਪਿਆ ਗਾ, ਗਰਮੀ ਬਹੁਤ ਹੋ ਰਹੀ ਹੈ, ਤਾਂ ਅੱਜ ਅਸੀਂ ਗੁੱਡੀ ਫੂਕਣ ਦਾ ਪ੍ਰਬੰਧ ਕੀਤਾ। ਅੱਜ ਅਸੀਂ ਗੁੱਡੀ ਫੂਕਣ ਦਾ ਬਣਾਇਆ ਪ੍ਰੋਗਰਾਮ ਤੇ ਅਸੀਂ ਕੱਢ ਰਹੇ ਹਾਂ ਗੁਲਗੁਲੇ, ਦੋ ਤਿੰਨ ਟੋਕਰੇ ਗੁਲਗੁਲੇ ਕੱਢਾਂਗੇ ਤੇ ਫਿਰ ਅਸੀਂ ਗੁੱਡੀ ਫੂਕਣ ਜਾਵਾਂਗੇ। ਤਾਂ ਮੈਂ ਸਾਰੇ ਜਿੱਥੇ ਜਿੱਥੇ ਜੇ ਸੁਣਦੇ ਵੀ ਆ ਮੇਰੇ ਕੋਈ ਵੀਰ ਭੈਣ ਭਰਾ, ਤੇ ਸਾਰੇ ਪਹੁੰਚਣ ਦੀ ਚਾਰ ਕੁ ਵਜੇ ਸਾਰੇ ਪਹੁੰਚਣ ਦੀ ਕਿਰਪਾਲਤਾ ਕਰਿਓ। ਆਪਾਂ ਇੰਦਰ ਦੇਵਤੇ ਨੂੰ ਖੁਸ਼ ਕਰਕੇ ਮੀਂਹ ਪਵਾਈਏ, ਗਰਮੀ ਬਹੁਤ ਆ, ਗਰਮੀ ਬਹੁਤ ਆ, ਤਾਂ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੀਏ। ਆਪਾਂ ਅਰਦਾਸ ਬੇਨਤੀ ਕਰੀਏ ਗੁਰੂ ਮਹਾਰਾਜ ਅੱਗੇ ਕਿ ਬਹੁਤ ਔੜ ਲੱਗੀ ਹੋਈ ਆ, ਤਾਂ ਮੀਂਹ ਪੈ ਜਾਵੇ, ਮੀਂਹ ਬਾਰਿਸ਼ ਹੋ ਜਾਵੇ ਚੰਗੀ, ਤਾਂ ਅਸੀਂ ਅੱਜ ਗੁੱਡੀ ਫੂਕਾਂਗੇ।
ਕੀ ਕਹਿਣਾ? ਅਸੀਂ ਤਾਂ ਨੀ ਤੁਰ ਪੈਣਾ।
ਓ ਐ ਬਲਜੀਤ, ਉਧਰ ਨੂੰ ਕਰ ਤੇਰੀ ਮਾਸੀ ਵੱਲ ਨੂੰ।
ਕੀ ਕਹਾਂ? ਪਹਿਲਾਂ
ਦੰਦ ਕੱਢੂਗੀ ਪਹਿਲਾਂ।
ਖੱਬਲ ਸਰਾਣੇ ਧਰਨਾ ਸੀ, ਜੇ ਗੁੱਡੀਏ ਤੂੰ ਮਰਨਾ ਸੀ। ਖੱਬਲ ਸਰਾਣੇ ਧਰਨਾ ਸੀ, ਜੇ ਗੁੱਡੀਏ ਤੂੰ ਮਰਨਾ ਸੀ। ਖੱਬਲ ਸਰਾਣੇ ਧਰਨਾ ਸੀ। ਸਾਡੇ ਸਰਪੰਚ ਦੇ ਹੱਥ 'ਚ ਤੇਰੀਆਂ ਨਬਜ਼ਾਂ ਰਹਿ ਗਈਆਂ। ਗੁੱਡੀ ਮਰ ਗਈ ਨਾ, ਲੱਤਾਂ ਲਾ ਗਈ ਖਿੜਕੀ ਨਾ। ਗੁੱਡੀ ਮਰ ਗਈ ਹਿੜਕੀ ਨਾ, ਲੱਤਾਂ ਲਾ ਗਈ ਖਿੜਕੀ ਨਾ। ਗੁੱਡੀ ਮਰ ਗਈ ਹਿੜਕੀ ਨਾ, ਲੱਤਾਂ ਲਾ ਗਈ ਖਿੜਕੀ ਨਾ। ਗੁੱਡੀ ਮਰ ਗਈ ਆਲੇ ਨਾ, ਲੱਤਾਂ ਲਾ ਗਈ ਆਲੇ ਨਾ। ਗੁੱਡੀ ਮਰ ਗਈ ਪਾਲੇ ਨਾ।
ਗੁੱਡੀ ਮਰ ਗਈ ਪਾਲੇ ਨਾ, ਬੁੜੀ ਰਜਾਈ ਦੇਵੇ ਨਾ। ਗੁੱਡੀ ਮਰ ਗਈ ਪਾਲੇ ਨਾ,
ਬੁੜੀ ਰਜਾਈ ਦੇਵੇ ਨਾ। ਗੁੱਡੀ ਉਹ ਕਰੋ ਜਿਹੜਾ ਸਿਆਪਾ ਕਰਦਾ।
ਚਲੋ। ਉਹ ਖੁੱਲਾ ਕਰ ਲੋ ਗਰਾਊਂਡ ਮਾੜਾ ਜਿਹਾ। ਗਰਾਊਂਡ ਮਾੜਾ ਖੁੱਲਾ ਕਰ ਲੋ ਬਾਈ, ਮਾੜਾ ਖੋਲਿਓ। ਸਹੀ ਗੱਲ ਆ, ਮਾੜਾ ਗਰਾਊਂਡ ਖੁੱਲਾ ਕਰ ਲੋ ਪੁੱਤ, ਮਾੜਾ ਖੁੱਲਾ ਕਰ ਲੋ ਗਰਾਊਂਡ ਮਾੜਾ ਜਿਹਾ, ਕੋਈ ਨਹੀਂ।
ਸੀਤਾ ਨਾਲੋਂ ਰਾਮ ਵਿਛੜਿਆ,
ਲੱਗਿਆ ਬਾਈ ਵਾਲੀ ਨੀ ਸੀਤਾ
ਨਾਲੋਂ ਰਾਮ ਵਿਛੜਿਆ। ਹਾਏ ਹਾਏ ਹਾਏ, ਨੀ ਸੀਤਾ ਨਾਲੋਂ ਰਾਮ ਵਿਛੜਿਆ।
ਪੋਟਾ ਪੋਟਾ ਵਾਲੀ ਨੀ
ਸੀਤਾ ਨਾਲੋਂ ਰਾਮ ਵਿਛੜਿਆ। ਹਾਏ ਹਾਏ ਹਾਏ, ਨੀ ਸੀਤਾ ਨਾਲੋਂ ਰਾਮ ਵਿਛੜਿਆ।
ਬਣੇ ਕਬੀਲੇ ਵਾਲੀ ਨੀ
ਸੀਤਾ ਨਾਲੋਂ ਰਾਮ ਵਿਛੜਿਆ। ਹਾਏ ਹਾਏ ਹਾਏ, ਨੀ ਸੀਤਾ ਨਾਲੋਂ ਰਾਮ ਵਿਛੜਿਆ।
ਕੁੜੀ ਰੋਈ ਜਾਂਦੀ ਆ, ਆਹ ਕੁੜੀ ਰੋਈ ਜਾਂਦੀ ਆ, ਕੁੜੀ ਰੋਈ ਜਾਂਦੀ ਆ।
ਸੋ ਇਸ ਤਰ੍ਹਾਂ ਮਨਾਈ ਜਾਂਦੀ ਹੈ ਗੁੱਡੀ ਸਾੜਨ ਦੀ ਰਸਮ, ਜੋ ਪੁਰਾਣੇ ਰੀਤੀ ਰਿਵਾਜਾਂ ਅਨੁਸਾਰ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਹੈ। ਸੋ ਇਸ ਵੀਡੀਓ ਵਿੱਚ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ। ਧੰਨਵਾਦ।